ਮਰਨ ਵਰਤ ਜਿਹੜਾ ਹੈਗਾ ਉਸ ਦਾ ਬੈਨਰ ਲੈ ਕੇ ਇਹ ਪ੍ਰੋਫੈਸਰ ਭੈਣ ਟੈਂਕੀ ਦੇ ਉੱਤੇ ਜਾ ਕੇ ਬੈਠ ਗਈ। ਕੀ ਇਸ ਦਾ ਕੋਈ ਹੱਲ ਹੈ ਜਾਂ ਹੱਲ ਹੈ ਨਹੀਂ? ਇੱਕ ਪਾਸੇ ਚੋਣ ਜਾਬਤਾ ਹੁਣ ਲੱਗਿਆ ਹੋਇਆ ਤੇ ਤੁਸੀਂ ਇਸ ਸਮੇਂ ਟੈਂਕੀ ਦੇ ਉੱਤੇ ਜਾ ਕੇ ਮਰਨ ਵਰਤ ਇੱਕ ਭੈਣ ਕਰ ਰਹੀ ਹੈ, ਤਾਂ ਹੁਣ ਤੁਹਾਨੂੰ ਲੱਗਦਾ ਵੀ ਇਹ ਇਹ ਸਮਾਂ ਹੱਲ ਕਢਾਉਣ ਦਾ ਹੈਗਾ?
ਚੋਣ ਜਾਬਤਾ ਹੁਣ ਲੱਗਾ ਹੋਏਗਾ, ਪਰ ਸਾਡਾ ਜਿਹੜਾ ਧਰਨਾ ਪਿਛਲੇ ਸੱਤ ਮਹੀਨਿਆਂ ਤੋਂ ਚੱਲ ਰਿਹਾ ਗੰਭੀਰਪੁਰ ਵਿਖੇ, ਜਿਹੜਾ ਕਿ ਸਿੱਖਿਆ ਮੰਤਰੀ ਜੀ ਦਾ ਜੱਦੀ ਪਿੰਡ ਹੈ।
ਸਾਡੇ ਜਿਹੜੇ ਪੁਰਾਣੇ ਸੈਲਰੀ ਆਰਡਰ ਨਿਕਲੇ ਸੀਗੇ, ਉਹ ਵੀ ਕੋਡ ਆਫ ਕੰਡਕਟ ਲੱਗੇ ਦੇ ਵਿੱਚ ਨਿਕਲੇ ਸੀਗੇ। ਉਹ ਤਿੰਨ ਮਾਰਚ ਦੋ ਹਜ਼ਾਰ ਬਾਈ ਨੂੰ ਨਿਕਲੇ ਸੀਗੇ, ਜਦੋਂ ਕਿ ਕੋਡ ਆਫ ਕੰਡਕਟ ਲੱਗਾ ਸੀਗਾ। ਤੇ ਹੁਣ ਵੀ ਕੋਡ ਆਫ ਕੰਡਕਟ ਲੱਗਾ, ਉਦੋਂ ਅਗਰ ਪ੍ਰੋਸੈਸ ਚੱਲ ਸਕਦਾ ਸਾਡਾ ਕੋਡ ਆਫ ਕੰਡਕਟ ਦੇ ਵਿੱਚ, ਜਿਸ ਦੇ ਵਿੱਚ ਕੋਈ ਵੀ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਗਈ ਸੀਗੀ, ਤੇ ਹੁਣ ਵੀ ਕੋਡ ਆਫ ਕੰਡਕਟ ਲੱਗਾ ਤੇ ਇਸ ਦੇ ਵਿੱਚ ਵੀ ਜ਼ਰੂਰਤ ਨਹੀਂ ਹੈਗੀ।
ਭਰੋਸੇ ਵਿੱਚ ਲਿਆ ਗਿਆ, ਬਹੁਤ ਭਰੋਸਾ ਦਿੱਤਾ ਗਿਆ ਸਾਨੂੰ ਸਿੱਖਿਆ ਮੰਤਰੀ ਜੀ ਵੱਲੋਂ ਕਿ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਕਰ ਰਹੇ ਹਾਂ, ਕੋਰਟ ਵਿੱਚ ਵੀ ਤੁਹਾਡਾ ਕੰਮ ਚੱਲ ਰਿਹਾ ਹੈ। ਬਟ ਸਰ, ਸਾਨੂੰ ਕੋਰਟ 'ਚ ਸਿਰਫ ਤਰੀਕਾਂ ਮਿਲੀਆਂ ਤੇ ਇਹਨਾਂ ਵੱਲੋਂ ਲਾਰੇ ਮਿਲੇ।
ਜ਼ਿੰਦਗੀ ਦੇ ਲਈ ਮਰਨਾ ਜ਼ਰੂਰੀ ਹੋ ਗਿਆ ਹੁਣ ਤੁਹਾਡੇ ਲਈ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਜਿਉਣ ਦੇ ਲਈ, ਚੰਗੀ ਭਵਿੱਖ ਦੇ ਲਈ ਤਾਂ ਸਾਰਾ ਕੁਝ ਕਰ ਰਹੇ ਹੋ, ਤੇ ਫਿਰ ਮਰਨਾ ਕਿਉਂ ਜ਼ਰੂਰੀ ਹੈ?
ਮੈਮ ਹੈਂਡੀਕੈਪ ਨੇ ਹੰਡਰਡ ਪਰਸੈਂਟ, ਮੈਂ ਪਝੱਤਰ ਪਰਸੈਂਟ ਹੈਂਡੀਕੈਪ ਹੈ, ਸਾਨੂੰ ਨਹੀਂ ਕੋਈ ਲੈਂਦਾ ਸਰ। ਸਾਡੇ ਵਾਸਤੇ ਇਹੀ ਇੱਕ ਓਪਰਚੁਨਿਟੀ ਸੀਗੀ।
ਜੇ ਹੁਣ ਸਰਕਾਰ ਕਹਿੰਦੀ ਹੈ ਵੀ ਇਸ ਚੀਜ਼ ਦਾ ਕੋਈ ਫਾਇਦਾ ਹੀ ਨਹੀਂ, ਤੁਹਾਨੂੰ ਲੱਗਦਾ ਵੀ ਇਹ ਕਰਨ ਦਾ ਕੋਈ ਹੱਲ ਹੈਗਾ ਹੈ? ਜੋ ਭੈਣ ਕਰ ਰਹੀ, ਜੇ ਉਹਨਾਂ ਦੀ ਸਿਹਤ ਨੂੰ ਖਰਾਬ ਕੋਈ ਹੋ ਹੋ ਜਾਂਦਾ, ਕੁਝ ਹੋ ਜਾਂਦਾ, ਫਿਰ ਉਹਦੀ ਜ਼ਿੰਮੇਵਾਰੀ ਤੁਸੀਂ ਕਿਹਨੂੰ ਸਮਝਦੇ ਹੋ?
ਸਰ, ਉਹਦੀ ਜ਼ਿੰਮੇਵਾਰੀ ਤਾਂ ਪੂਰੀ ਸਰਕਾਰ ਦੀ ਹੋਵੇਗੀ।
ਅਜੇ ਤੱਕ ਵੀ ਪ੍ਰਸ਼ਾਸਨ ਇੰਨਾ ਕੁ ਬੇਗੈਰਤ ਹੋ ਚੁੱਕਿਆ ਵਾ ਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੈਗੀ। ਇੱਕ ਜਾਨ ਸਾਡੀ ਆਲਰੇਡੀ ਚਲੇ ਗਈ, ਦੂਸਰੀ ਜਾਨ ਦੇ ਕਿਨਾਰੇ ਹੈ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਆ। ਇੱਕ ਪਾਸੇ ਪੰਜਾਬ ਦੇ ਵਿੱਚ ਜਾਂ ਕਹਿ ਲਓ ਕਿ ਬਹੁਤ ਸਾਰੇ ਸੂਬਿਆਂ ਦੇ ਵਿੱਚ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਹੈ ਤੇ ਚੋਣ ਜਾਬਤਾ ਲੱਗਿਆ ਹੋਇਆ ਹੈ, ਚੋਣਾਂ ਦੀਆਂ ਤਿਆਰੀਆਂ ਸਾਰੀਆਂ ਪਾਰਟੀਆਂ ਜ਼ੋਰ ਸ਼ੋਰ ਦੇ ਨਾਲ ਕਰ ਰਹੀਆਂ, ਤੇ ਦੂਜੇ ਪਾਸੇ ਸਹਾਇਕ ਪ੍ਰੋਫੈਸਰ ਗਿਆਰਾਂ ਸੌ ਅਠਵੰਜਾ ਤੇ ਲਾਇਬ੍ਰੇਰੀਅਨ ਪਿੰਡ ਢੇਰ ਅਨੰਦਪੁਰ ਸਾਹਿਬ ਦੇ ਵਿੱਚ ਮੋਰਚਾ ਗੱਡ ਕੇ ਬੈਠੇ ਹੈ। ਲੰਮੇ ਸਮੇਂ ਤੋਂ ਇਹ ਮੋਰਚਾ ਚੱਲ ਰਿਹਾ ਤੇ ਹੁਣ ਇਹ ਮੋਰਚੇ ਦਾ ਇੱਕ ਸਖਤ ਐਕਸ਼ਨ ਜੋ ਇਹ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਲੈ ਰਹੇ ਆ, ਉਹਨਾਂ ਵੱਲੋਂ ਇੱਕ ਪ੍ਰੋਫੈਸਰ ਜੋ ਕਿ ਟੈਂਕੀ ਦੇ ਉੱਤੇ, ਪਾਣੀ ਵਾਲੀ ਟੈਂਕੀ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਕਿ ਪਾਣੀ ਵਾਲੀ ਟੈਂਕੀ ਦੇ ਉੱਤੇ ਮਰਨ ਵਰਤ ਦੇ ਉੱਤੇ ਜਾ ਕੇ ਬੈਠ ਗਈ ਹੈ। ਸੋ ਉਹਨਾਂ ਦੇ ਬਹੁਤ ਸਾਰੇ ਜਿਹੜੇ ਸਾਥੀ ਹੈਗੇ ਆ ਉਹ ਸਾਡੇ ਨਾਲ ਹੇਠਾਂ ਮੌਜੂਦ ਹੈ। ਸੋ ਗੱਲਬਾਤ ਕਰਦੇ ਆ ਕਿ ਆਖਰ ਇਹ ਨੌਬਤ ਕਿਉਂ ਆਉਂਦੀ ਹੈ, ਕਿਉਂ ਮਰਨ ਵਰਤ ਜਿਹੜਾ ਹੈਗਾ ਉਸ ਦਾ ਬੈਨਰ ਲੈ ਕੇ ਇਹ ਪ੍ਰੋਫੈਸਰ ਭੈਣ ਟੈਂਕੀ ਦੇ ਉੱਤੇ ਜਾ ਕੇ ਬੈਠ ਗਈ। ਕੀ ਇਸ ਦਾ ਕੋਈ ਹੱਲ ਹੈ ਜਾਂ ਹੱਲ ਹੈ ਨਹੀਂ? ਕਿਉਂਕਿ ਦੋਵੇਂ ਧਿਰਾਂ, ਇੱਕ ਪਾਸੇ ਜਿੱਥੇ ਸਰਕਾਰ ਹੈ ਤਾਂ ਦੂਜੇ ਪਾਸੇ ਇਹ ਪ੍ਰੋਫੈਸਰ ਹੈ, ਇੱਕ ਪਾਸੇ ਸਵਾਲ ਹੈ ਤਾਂ ਦੂਜੇ ਪਾਸੇ ਤੋਂ ਜਵਾਬ ਕੀ ਆਉਂਦੇ ਆ। ਸੋ ਗੱਲਾਂ ਕਰਦੇ ਆ ਜੀ, ਕਿਵੇਂ ਦੇਖਦੇ ਹੋ ਇੱਕ ਪਾਸੇ ਚੋਣ ਜਾਬਤਾ ਹੁਣ ਲੱਗਿਆ ਹੋਇਆ ਤੇ ਤੁਸੀਂ ਇਸ ਸਮੇਂ ਟੈਂਕੀ ਦੇ ਉੱਤੇ ਜਾ ਕੇ ਮਰਨ ਵਰਤ ਇੱਕ ਭੈਣ ਕਰ ਰਹੀ ਹੈ, ਤਾਂ ਹੁਣ ਤੁਹਾਨੂੰ ਲੱਗਦਾ ਵੀ ਇਹ ਇਹ ਸਮਾਂ ਹੱਲ ਕਢਾਉਣ ਦਾ ਹੈਗਾ ਸੀ?
ਸਰ ਬਿਲਕੁਲ ਇਹ ਸਮਾਂ ਹੀ ਹੈ, ਕਿਉਂਕਿ ਸਰ ਇਹ ਹੁਣ ਦਾ ਨਹੀਂ ਲੱਗਾ, ਚੋਣ ਜਾਬਤਾ ਹੁਣ ਲੱਗਾ ਹੋਏਗਾ, ਪਰ ਸਾਡਾ ਜਿਹੜਾ ਧਰਨਾ ਪਿਛਲੇ ਸੱਤ ਮਹੀਨਿਆਂ ਤੋਂ ਚੱਲ ਰਿਹਾ ਗੰਭੀਰਪੁਰ ਵਿਖੇ, ਜਿਹੜਾ ਕਿ ਸਿੱਖਿਆ ਮੰਤਰੀ ਜੀ ਦਾ ਜੱਦੀ ਪਿੰਡ ਹੈ, ਉਹਦੇ ਵਿੱਚ ਸਰ ਅਸੀਂ ਪਿਛਲੇ ਸੱਤ ਮਹੀਨਿਆਂ ਤੋਂ ਬੈਠੇ ਹੋਏ ਸੀਗੇ। ਸਾਨੂੰ ਕੋਈ ਮੀਟਿੰਗ ਨਹੀਂ ਦਿੱਤੀ ਸਰ ਉਹਨਾਂ ਨੇ ਪਹਿਲਾਂ। ਬਾਅਦ ਵਿੱਚ ਸਾਡੇ ਇੱਕ ਪ੍ਰੋਫੈਸਰ ਬਲਵਿੰਦਰ ਕੌਰ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ ਹੋਇਆ, ਕਿਉਂਕਿ ਸਰ ਅਸੀਂ ਆਰਥਿਕ ਤੌਰ 'ਤੇ ਬਹੁਤ ਪਰੇਸ਼ਾਨ ਸੀਗੇ ਅਤੇ ਮਾਨਸਿਕ ਤੌਰ 'ਤੇ ਵੀ ਸਾਡਾ ਬਹੁਤ ਬੁਰਾ ਹਾਲ ਸੀਗਾ। ਸਾਡੇ ਕਾਫੀ ਕੈਂਡੀਡੇਟਸ ਇਸ ਪਰੇਸ਼ਾਨੀ 'ਚੋਂ ਨਿਕਲ ਰਹੇ ਸੀਗੇ ਅਤੇ ਜਦੋਂ ਬਲਵਿੰਦਰ ਮੈਮ ਸੁਸਾਈਡ ਕਰ ਲੈਂਦੇ ਨੇ, ਉਸ ਤੋਂ ਬਾਅਦ ਸਰ ਸਾਡੇ ਮੀਟਿੰਗਸ ਦਾ ਸਿਲਸਿਲਾ ਸ਼ੁਰੂ ਹੁੰਦਾ, ਜਿਸ ਵਿੱਚ ਸਾਨੂੰ ਸਰ ਬਹੁਤ ਭਰੋਸੇ ਵਿੱਚ ਲਿਆ ਗਿਆ, ਬਹੁਤ ਭਰੋਸਾ ਦਿੱਤਾ ਗਿਆ ਸਾਨੂੰ ਸਿੱਖਿਆ ਮੰਤਰੀ ਜੀ ਵੱਲੋਂ ਕਿ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਕਰ ਰਹੇ ਹਾਂ, ਕੋਰਟ ਵਿੱਚ ਵੀ ਤੁਹਾਡਾ ਕੰਮ ਚੱਲ ਰਿਹਾ ਹੈ। ਬਟ ਸਰ ਸਾਨੂੰ ਕੋਰਟ 'ਚ ਸਿਰਫ ਤਰੀਕਾਂ ਮਿਲੀਆਂ ਅਤੇ ਇਹਨਾਂ ਵੱਲੋਂ ਲਾਰੇ ਮਿਲੇ, ਬਟ ਸਾਡਾ ਕੋਈ ਕੰਮ ਨਹੀਂ ਕੀਤਾ ਗਿਆ। ਜੇਕਰ ਕੀਤਾ ਹੁੰਦਾ ਤਾਂ ਅੱਜ ਸਾਡੇ ਮੈਡਮ ਨੂੰ ਇੰਨਾ ਕਸ਼ਟ ਨਾ ਸਹਿਣਾ ਪੈਂਦਾ। ਸਰ ਸਤਾਰਾਂ ਤਰੀਕ ਦਾ ਮੈਡਮ ਨੇ ਮਰਨ ਵਰਤ ਅਨਾਉਂਸ ਕੀਤਾ ਸੀਗਾ। ਸਤਾਰਾਂ ਤਰੀਕ ਨੂੰ ਸਾਰਾ ਦਿਨ ਮੈਡਮ ਧਰਨੇ ਵਾਲੀ ਜਗ੍ਹਾ 'ਤੇ ਹੀ ਮਰਨ ਵਰਤ ਰੱਖੀ ਰੱਖਿਆ, ਬਟ ਉੱਥੇ ਕੁਛ ਨਹੀਂ ਕੀਤਾ। ਉੱਥੇ ਇੱਕ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਜਿਸ ਦੇ ਫਲਸਰੂਪ ਮੈਡਮ ਨੂੰ ਨੈਕਸਟ ਡੇ ਟੈਂਕੀ ਦੇ ਉੱਤੇ ਚੜ੍ਹਨਾ ਪਿਆ, ਸੋ that ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਸਿਰਕੇ। ਬਟ ਹਜੇ ਤੱਕ ਵੀ ਪ੍ਰਸ਼ਾਸਨ ਇੰਨਾ ਕੁ ਬੇਗੈਰਤ ਹੋ ਚੁੱਕਿਆ ਵਾ ਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੈਗੀ। ਇੱਕ ਜਾਨ ਸਾਡੀ ਆਲਰੇਡੀ ਚਲੇਗੀ, ਦੂਸਰੀ ਜਾਨ ਦੇ ਕਿਨਾਰੇ ਹੈ, ਔਰ ਇਹ ਸਿਲਸਿਲਾ ਚੱਲਦਾ ਰਹੇਗਾ ਲਗਾਤਾਰ। ਸਾਡੇ ਵਿੱਚ ਕਿਸੇ ਵਿੱਚ ਵੀ ਕਿਸੇ ਹੌਸਲੇ ਦੀ ਕਮੀ ਨਹੀਂ, ਕਿਉਂਕਿ ਅਸੀਂ ਸਭ ਕੁਝ ਗਵਾ ਕੇ ਬੈਠੇ ਹੋਏ ਹਾਂ ਇੱਥੇ।
ਤੇ ਸਰਕਾਰ ਵੱਲੋਂ ਤਾਂ ਪਹਿਲਾਂ ਵੀ ਬਹੁਤ ਸਾਰੀ ਇਦਾਂ ਦੀ ਗੱਲਾਂ ਆਈਆਂ। ਮੌਜੂਦਾ ਸਰਕਾਰ ਕਹਿੰਦੀ ਕਿ ਪੁਰਾਣੀ ਸਰਕਾਰ ਦੇ ਇਹ ਕੰਡੇ ਬੀਜੇ ਹੋਏ ਆ, ਜੇ ਸਾਡੇ ਹੱਥ 'ਚ ਹੁੰਦਾ ਤਾਂ ਅਸੀਂ ਕਦੋਂ ਦੇ ਕਰ ਦਿੰਦੇ। ਤੇ ਚੋਣਾਂ ਦੇ ਨੇੜੇ ਤਾਂ ਹਰ ਸਰਕਾਰ ਇਹੀ ਚਾਹੁੰਦੀ ਹੈ ਕਿ ਹਰੇਕ ਪਾਰਟੀ ਇਹ ਚਾਹੁੰਦੀ ਵੀ ਜਿਹੜੇ ਮਸਲੇ ਉਹਨੂੰ ਹੱਲ ਕਰ ਦਈਏ ਤੇ ਅੱਗੇ ਵੋਟਾਂ ਲਈਏ।
ਸਰ ਸਰਕਾਰਾਂ ਬਦਲਦੀਆਂ ਹੋਣਗੀਆਂ, ਡਿਪਾਰਟਮੈਂਟ ਦੇ ਬੰਦੇ ਨਹੀਂ ਬਦਲਦੇ। ਜਦ ਸਰ ਗੱਲ ਇਹ ਹੈ ਕਿ ਸਰਕਾਰੀ ਕਾਲਜਿਸ ਦਾ ਹਾਲ ਦੇਖੋ ਜਾ ਕੇ, ਉਹਨਾਂ ਵਿੱਚ ਸਰ ਪ੍ਰੋਫੈਸਰ ਨਹੀਂ ਹੈਗੇ ਪੜ੍ਹਾਉਣ ਵਾਸਤੇ। ਜਦੋਂ ਸਾਡੀ ਰਿਕਰੂਟਮੈਂਟ ਹੋਈ ਸੀਗੀ ਤੇ ਉਹਦੇ ਵਿੱਚ ਸਰ ਤੇਈ ਚੌਵੀ ਵਿੱਚ ਰਹਿ ਗਏ ਸੀਗੇ ਥੋੜ੍ਹੇ ਜਿਹੇ ਪ੍ਰੋਫੈਸਰ, ਉਹ ਵੀ ਜਾਣ ਵਾਲੇ ਆ ਜਿਹੜੇ ਪਹਿਲਾਂ ਦੇ ਲੱਗੇ ਹੋਏ ਆ। ਪੱਚੀ ਛੱਬੀ ਸਾਲ ਤੋਂ ਸਰ ਕੋਈ ਭਰਤੀ ਨਹੀਂ ਸੀਗੀ। ਜੇਕਰ ਹੁਣ ਇਹ ਭਰਤੀ ਸਰਕਾਰੀ ਕਾਲਜ ਬਚਾਓ ਮੰਚ ਦੇ ਯਤਨਾਂ ਸਦਕਾ ਨਿਕਲੀ, ਤਾਂ ਉਹ ਵੀ ਸਰ ਇਹ ਲਟਕਾ ਦਿੱਤੀ ਗਈ। ਇਹ ਸਰ ਪੂਰਾ ਮਾਫੀਆ ਵੇ ਜਿਹੜਾ ਕਿ ਸਰਕਾਰੀ ਕਾਲਜਿਸ ਨੂੰ ਬਰਬਾਦ ਕਰਨਾ ਚਾਹੁੰਦਾ। ਸਰ ਹੁਣ ਤਾਂ ਸਰਕਾਰੀ ਕਾਲਜ ਤਾਂ ਬਰਬਾਦ ਹੋ ਹੀ ਰਹੇ ਆ, ਪਰ ਸਰ ਜੇ ਜਾਨਾਂ ਜਾ ਰਹੀਆਂ ਨੇ ਉਹ ਜ਼ਿਆਦਾ ਕੀਮਤੀ ਨੇ, ਉਹਨਾਂ ਨੂੰ ਬਚਾਉਣ ਦੀ ਬਹੁਤ ਜ਼ਰੂਰਤ ਹੈ। ਤੁਹਾਡੇ ਮਾਧਿਅਮ ਰਾਹੀਂ ਮੇਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਇਹ ਰਿਕੁਐਸਟ ਹੈ ਕਿ ਸਾਡੀ ਮਦਦ ਕਰੋ ਆ ਕੇ। ਜੇ ਜੇਕਰ ਕੋਈ ਇਹ ਸੋਚਦਾ ਕਿ ਸਾਡੇ ਉੱਤੇ ਚੋਣ ਜਾਬਤਾ ਲੱਗਦਾ, ਤੇ ਸਰ ਇਹ ਚੀਜ਼ ਨਹੀਂ ਹੈਗੀ। ਸਾਨੂੰ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਦੇ ਵੱਲੋਂ ਇਹ ਦਿੱਤਾ ਹੋਇਆ ਸੀ ਇਹ ਹੌਸਲਾ ਕਿ ਅਸੀਂ ਕਹਿੰਦੇ ਸੀਗੇ ਮੀਟਿੰਗ ਵਿੱਚ ਕਿ ਸਾਡਾ ਚੋਣ ਜਾਬਤਾ ਲੱਗ ਜਾਏਗਾ ਅੱਗੇ ਤੋਂ ਤੇ ਤੁਸੀਂ ਸਾਡਾ ਕੰਮ ਨਹੀਂ ਕਰ ਪਾਓਗੇ, ਬਟ ਉਹਨਾਂ ਨੇ ਹੀ ਸਾਨੂੰ ਕਿਹਾ ਸੀਗਾ ਤੁਹਾਡੇ ਉੱਤੇ ਚੋਣ ਜਾਬਤਾ ਜਿਹੜਾ ਹੈਗਾ ਉਹ ਐਪਲੀਕੇਬਲ ਨਹੀਂ ਹੈ।
ਉਹ ਲਿਖਤੀ ਕਿਹਾ ਸੀ ਕੋਈ ਤੁਹਾਡੇ ਕੋਲ ਉਹਦਾ ਸਬੂਤ ਹੈਗਾ ਉਸ ਗੱਲ ਦਾ?
ਨਹੀਂ ਸਰ, ਸਾਨੂੰ ਲਿਖਤੀ ਕੁਛ ਨਹੀਂ ਦੇ ਰਹੇ। ਇਹੀ ਤੇ ਸਰ ਇਹਨਾਂ ਦੀ ਪ੍ਰੋਬਲਮ ਹੈ ਕਿ ਸਾਡੇ ਸਾਨੂੰ ਸਰ ਹੁਣ ਵੀ ਕਹਿ ਰਹੇ ਕਿ ਤੁਹਾਡਾ ਕੰਮ ਚੱਲ ਰਿਹਾ, ਪਰ ਲਿਖਤੀ ਰੂਪ ਵਿੱਚ ਕੁਛ ਨਹੀਂ ਚੱਲ ਦੇ ਰਹੇ। ਬਸ ਸਰ ਭਰੋਸਾ ਦੇ ਰਹੇ ਆ ਕਿ ਹਾਂਜੀ ਚੱਲ ਰਿਹਾ, ਚੱਲ ਰਿਹਾ। ਉੱਥੇ ਸਰ ਜੇ ਉਹਨਾਂ ਦੀ ਜਾਨ ਚਲੀ ਜਾਂਦੀ ਹੈ ਤੇ ਫਿਰ ਕੌਣ ਜ਼ਿੰਮੇਵਾਰ ਹੋਏਗਾ?
ਕਾਨੂੰਨੀ ਪੱਖ ਹੀ ਤਾਂ ਜਾਣਿਆ ਵੀ ਹੈ ਤੁਸੀਂ ਕਿਸੇ ਕਾਨੂੰਨੀ ਮਾਹਰ ਤੋਂ ਕਿ ਜੋ ਸਰਕਾਰ ਕਹਿ ਰਹੀ ਹੈ ਚੋਣ ਜਾਬਤੇ ਦੇ ਵਿੱਚ ਵੀ ਅਸੀਂ ਨਹੀਂ ਕੰਮ ਕਰ ਸਕਦੇ, ਸਾਡੇ ਹੱਥ 'ਚ ਨਹੀਂ, ਪ੍ਰਸ਼ਾਸਨ ਨਹੀਂ ਕੋਈ ਐਕਟੀਵਿਟੀ ਕਰ ਸਕਦਾ, ਕਾਨੂੰਨੀ ਪੱਖ ਜਾਣਿਆ ਵੀ ਹੈ ਜਾਂ ਸਿਰਫ ਉਹ ਉਹ ਪੱਖ ਜਾਣੇ ਤੋਂ ਬਿਨਾਂ ਹੀ ਤੁਸੀਂ ਐਕਸ਼ਨ ਪਲਾਨ ਕਰਤਾ?
ਸਰ, ਕਾਨੂੰਨ ਦੇ ਕਾਨੂੰਨ 'ਚ ਤੇ ਲੰਘ ਰਹੇ ਹਾਂ ਸਾਰਾ ਟਾਈਮ ਸਰ, ਕਾਨੂੰਨ ਦੇ ਅਕੋਰਡਿੰਗ ਹੀ ਸਭ ਕੁਝ ਹੋ ਰਿਹਾ। ਜੇ ਸਰ ਗੈਰ ਕਾਨੂੰਨੀ ਕੁਝ ਹੁੰਦਾ ਤੇ ਇੱਥੇ ਸਰ ਸਾਨੂੰ ਟਿਕਣ ਨਹੀਂ ਸੀ ਦੇਣਾ ਕਾਨੂੰਨ ਨੇ।
ਤੇ ਤੁਸੀਂ ਹੁਣ ਕਹਿ ਤਾਂ ਮਰਨ ਵਰਤ ਤੇ ਬਹਿ ਗਏ ਉੱਥੇ, ਇੱਕ ਤੁਸੀਂ ਜਾਨ ਪਹਿਲਾਂ ਜਾ ਚੁੱਕੀ ਹੈ ਤੇ ਹੁਣ ਦੂਜੀ ਮਰਨ ਵਰਤ ਤੇ ਹੁਣ ਬਹਿ ਗਏ। ਜ਼ਿੰਦਗੀ ਦੇ ਲਈ ਮਰਨਾ ਜ਼ਰੂਰੀ ਹੋ ਗਿਆ ਹੁਣ ਤੁਹਾਡੇ ਲਈ? ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਜਿਉਣ ਦੇ ਲਈ, ਚੰਗੀ ਭਵਿੱਖ ਦੇ ਲਈ ਤਾਂ ਸਾਰਾ ਕੁਝ ਕਰ ਰਹੇ ਹੋ, ਤੇ ਫਿਰ ਮਰਨਾ ਕਿਉਂ ਜ਼ਰੂਰੀ ਆ?
ਸਰ, ਜਦੋਂ ਕੁਝ ਰਹੇਗਾ ਨਹੀਂ ਪੱਲੇ ਤੇ ਫਿਰ ਮਰਨਾ ਹੀ ਹੈ। ਉਹ ਉਹ ਮੈਮ ਹੈਂਡੀਕੈਪ ਨੇ ਹੰਡਰਡ ਪਰਸੈਂਟ, ਮੈਂ ਪਚੱਤਰ ਪਰਸੈਂਟ ਹੈਂਡੀਕੈਪ ਹੈ, ਸਾਨੂੰ ਨਹੀਂ ਕੋਈ ਲੈਂਦਾ ਸਰ। ਸਾਡੇ ਵਾਸਤੇ ਇਹੀ ਇੱਕ ਓਪਰਚੁਨਿਟੀ ਸੀਗੀ, ਪਰ ਸਰ ਸਾਨੂੰ ਪ੍ਰਾਈਵੇਟ ਕੋਈ ਨਹੀਂ ਲੈ ਰਿਹਾ, ਨਾ ਮੈਡਮ ਨੂੰ ਕਿਸੇ ਨੇ ਲਿਆ ਸੀਗਾ। ਤਾਂਹੀਓ ਮੈਡਮ ਦੇ ਵਿੱਚ ਇੰਨਾ ਹੋਇਆ ਕਿ ਜੇ ਮੈਂ ਹੁਣ ਆਪਣੇ ਆਪ ਨੂੰ ਪ੍ਰੂਫ ਕੀਤਾ ਵਾ ਇਸ ਰਿਕਰੂਟਮੈਂਟ ਦੇ ਥਰੂ ਤੇ ਮੈਂ ਅੱਗੇ ਜਾਣਾ ਚਾਹੁੰਦੀ ਹਾਂ ਤੇ ਹੁਣ ਮੈਂ ਇਹੀ ਰਿਕਰੂਟਮੈਂਟ ਵਿੱਚ ਰਹੂੰਗੀ। ਗੱਲ ਗੱਲ ਸਿਰਫ ਰਿਕਰੂਟਮੈਂਟ ਦੀ ਵੀ ਨਹੀਂ ਹੈਗੀ, ਸਿਰਫ ਆਪਣੇ ਜੀਵਨ ਨਿਰਵਾਹ ਦੀ ਵੀ ਨਹੀਂ ਹੈਗੀ। ਗੱਲ ਇਹ ਹੈ ਕਿ ਸਰਕਾਰੀ ਕਾਲਜਿਸ ਤੇ ਬਰਬਾਦ ਹੋ ਰਹੇ ਨੇ ਨਾ। ਪੱਚੀ ਸਾਲ ਤੋਂ ਸਰ ਭਰਤੀ ਨਹੀਂ ਸੀਗੀ, ਹੁਣ ਜੇ ਆਈ ਹੈ ਤੇ ਸਰ ਉਹਨੂੰ ਤੇ ਬਚਾ ਲਿਆ ਜਾਵੇ, ਨਹੀਂ ਤੇ ਕੋਈ ਭਰਤੀ ਸਰ ਸਿਰੇ ਨਹੀਂ ਚੜ੍ਹਨ ਵਾਲੀ।
ਕਿਵੇਂ ਦੇਖਦੇ ਹੋ ਜੀ? ਤੇ ਤੁਸੀਂ ਕਿਵੇਂ ਦੇਖਦੇ ਹੋ, ਹੁਣ ਤੁਸੀਂ ਇੱਥੇ ਇਹ ਮਰਨ ਵਰਤ ਰੱਖਿਆ ਹੋਇਆ ਹੈ ਤੇ ਤੁਹਾਨੂੰ ਲੱਗਦਾ ਵੀ ਇਹ ਮੌਕਾ ਕਿਉਂ ਤੁਸੀਂ ਇਹ ਚੁਣਿਆ? ਪਹਿਲਾਂ ਵੀ ਤੁਸੀਂ ਬੈਠੇ ਸੀ ਤੇ ਹੁਣ ਬਾਅਦ ਵਿੱਚ ਵੀ ਚੋਣ ਜਾਬਤਾ ਲੱਗਣਾ, ਚੋਣਾਂ ਹੋ ਜਾਣੀਆਂ, ਬਾਅਦ ਰਿਜ਼ਲਟ ਆ ਜਾਣਾ ਜੀ, ਉਸ ਤੋਂ ਬਾਅਦ ਵੀ ਤਾਂ ਮੌਕਾ ਸੀ, ਹੁਣ ਕਿਉਂ?
ਅਸੀਂ ਇੱਥੇ ਸੱਤ ਮਹੀਨਿਆਂ ਤੋਂ ਬੈਠੇ ਹਾਂ ਜੀ। ਇਹ ਅਸੀਂ ਅੱਜ ਨਹੀਂ ਕਰਨ ਲੱਗੇ, ਸੱਤ ਮਹੀਨਿਆਂ ਤੋਂ ਅਸੀਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਸੱਤ ਮਹੀਨਿਆਂ ਤੋਂ ਇਹ ਸਾਨੂੰ ਕੋਈ ਰਿਸਪੌਂਸ ਨਹੀਂ ਸੀ ਦੇ ਰਹੇ। ਜਦੋਂ ਸਾਡੇ ਕੈਂਡੀਡੇਟ ਨੇ ਸੁਸਾਈਡ ਕਰ ਲਿਆ, ਉਸ ਤੋਂ ਬਾਅਦ ਇਹਨਾਂ ਵੱਲੋਂ ਰਿਸਪੌਂਸ, ਪਰ ਉਹ ਵੀ ਢਿੱਲਾ ਮੱਠਾ ਸ਼ੁਰੂ ਹੋਇਆ। ਜਦੋਂ ਇਹਨਾਂ ਨੂੰ ਇਹ ਲੱਗਣ ਲੱਗਿਆ ਕਿ ਹੁਣ ਸਾਡੇ ਤੇ ਗੱਲ ਪੁੱਠੀ ਪੈ ਸਕਦੀ, ਉਦੋਂ ਇਹਨਾਂ ਨੇ ਢਿੱਲਾ ਮੱਠਾ ਰਿਸਪੌਂਸ ਦਿੱਤਾ। ਇੱਕ ਦੋ ਮੀਟਿੰਗਸ ਦਿੱਤੀਆਂ, ਉਹਦੇ 'ਚ ਸਾਨੂੰ ਮਿੱਠੀਆਂ ਗੋਲੀਆਂ ਦੇਣ ਦੀ ਕੋਸ਼ਿਸ਼ ਕੀਤੀ। ਜੋ ਗੱਲਾਂ ਇਹਨਾਂ ਨੇ ਕਹੀਆਂ, ਇਹ ਉਹਨਾਂ ਤੇ ਵਾਪਸ ਚਲੇ ਗਏ, ਵਾਅਦਾ ਖਿਲਾਫੀ ਕੀਤੀ। ਸਾਨੂੰ ਕਿਹਾ ਗਿਆ ਕਿ ਅਸੀਂ ਕੋਰਟ 'ਚ ਤੁਹਾਡਾ ਸਾਨੂੰ ਕਿਹਾ ਗਿਆ ਕਿ ਅਸੀਂ ਕੋਰਟ 'ਚ ਜਿਹੜਾ ਤੁਹਾਡਾ ਕੇਸ ਆ ਉਹ ਅਰਜੈਂਟ 'ਚ ਪਵਾਤਾ। ਪਰਸੋਂ ਸਾਡੀ ਤਰੀਕ ਸੀ ਜੀ ਵੀਹ ਮਾਰਚ ਨੂੰ। ਕੋਰਟ 'ਚ ਅਰਜੈਂਟ ਕੇਸ ਪਵਾਉਣ ਦੇ ਬਾਵਜੂਦ ਵੀ, ਜੋ ਕਿ ਇਹ ਕਹਿ ਰਹੇ ਆ, ਸਾਡੀ ਹੀਅਰਿੰਗ ਨਹੀਂ ਹੋਈ। ਸਾਡੀ ਕੇਸ ਦੀ ਹੀਅਰਿੰਗ ਕੀਤੇ ਬਿਨਾਂ ਹੀ ਸਾਨੂੰ ਅਗਲੀ ਤਰੀਕ ਦੇ ਦਿੱਤੀ ਗਈ। ਆਰਡੀਨਰੀ ਕੇਸਿਸ ਸੁਣ ਲਏ ਗਏ, ਸਾਨੂੰ ਕਿਹਾ ਗਿਆ ਕਿ ਨਹੀਂ, ਤੁਹਾਡਾ ਸਾਡਾ ਅਰਜੈਂਟ ਕੇਸ ਵੀ ਨਹੀਂ ਸੁਣਿਆ ਗਿਆ। ਉਸ ਤੋਂ ਇਲਾਵਾ ਇਹ ਗੱਲ ਇੱਕ ਪੂਰੀ ਤਰ੍ਹਾਂ ਨਾਲ ਇਹ ਪਹਿਲਾਂ ਵੀ ਸਰਕਾਰ ਆਪ ਵੀ ਇਹ ਚੀਜ਼ ਮੰਨ ਚੁੱਕੀ ਹੈ, ਚਾਹੇ ਉਹ ਮੀਡੀਆ ਦੇ ਸਾਹਮਣੇ ਆ ਕੇ ਮੰਨਣਾ ਚਾਹਵੇ ਜਾਂ ਨਾ, ਲਿਖਤੀ ਰੂਪ 'ਚੋਂ ਸਾਨੂੰ ਦੇਣਾ ਨਹੀਂ ਚਾਹੁੰਦੇ, ਕਿ ਇਹ ਉਹਨਾਂ ਦੇ ਹੱਥ 'ਚ ਹੈ, ਉਹ ਸਾਡੇ ਲਈ ਕੰਮ ਕਰ ਸਕਦੇ ਆ, ਪਰ ਉਹ ਸਾਡੇ ਨਾਲ ਬਦਲੇ ਦੀ ਰਾਜਨੀਤੀ ਕਰ ਰਹੇ ਆ। ਉਹਨਾਂ ਨੂੰ ਇਹ ਲੱਗਦਾ ਕਿ ਇਹ ਪੋਸਟਾਂ ਜਿਹੜੀਆਂ ਕਾਂਗਰਸ ਨੇ ਕੱਢੀਆਂ ਸੀ, ਜੇ ਅਸੀਂ ਇਹਨਾਂ ਨੂੰ ਪੂਰੀਆਂ ਕਰਦੇ ਵੀ ਹਾਂ ਤਾਂ ਸਾਨੂੰ ਤਾਂ ਕੋਈ ਕ੍ਰੈਡਿਟ ਮਿਲਣਾ ਹੀ ਨਹੀਂ।
ਤੁਸੀਂ ਕਹਿ ਰਹੇ ਬਦਲੇ ਦੀ ਰਾਜਨੀਤੀ, ਉਹ ਕਹਿ ਰਹੇ ਕਿ ਅਸੀਂ ਤਾਂ ਬਦਲਾਅ ਲੈ ਕੇ ਆਂਦਾ ਹੈ। ਸੱਤਰ ਸਾਲਾਂ ਤੋਂ ਜਿਹੜੇ ਲੋਕ ਪੀੜਤ ਸੀ, ਸੱਤਰ ਸਾਲਾਂ ਤੋਂ ਜਿਹੜੀ ਸਰਕਾਰਾਂ ਚੱਲੀਆਂ ਆਉਂਦੀਆਂ ਸੀ, ਇਸ ਤਰ੍ਹਾਂ ਦੇ ਰੰਗ ਢੰਗ ਸਾਰੇ ਬਦਲ ਕੇ ਰੱਖਤੇ। ਹਜ਼ਾਰਾਂ ਨੌਕਰੀਆਂ ਦੀ ਗੱਲ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਰਦੇ, ਤੁਸੀਂ ਉਹ ਬੈਨਰ ਨਹੀਂ ਪੜ੍ਹਦੇ ਜਾਂ ਬੋਰਡ ਨਹੀਂ ਦੇਖਦੇ ਜਿਨ੍ਹਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਉਹ ਦਿੰਦੇ ਆ, ਨਿਯੁਕਤੀ ਪੱਤਰ ਦਿੰਦੇ, ਤਾਂ ਲੋਕ ਖੜੇ ਹੋ ਕੇ ਕਹਿੰਦੇ ਜੀ ਵੀ ਮੁੱਖ ਮੰਤਰੀ ਸਾਹਿਬ ਤੁਹਾਡਾ ਬੜਾ ਧੰਨਵਾਦ ਹੈ, ਤੁਸੀਂ ਸਾਨੂੰ ਨੌਕਰੀ ਦਿੱਤੀ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਅਸੀਂ ਤਾਂ ਬਾਹਰ ਤੋਂ ਵਿਦੇਸ਼ਾਂ ਤੋਂ ਮੁੜ ਕੇ ਆ ਗਏ ਜੀ।
ਮੁੱਖ ਮੰਤਰੀ ਸਰ, ਤੁਸੀਂ ਡੇਟਾ ਚੱਕ ਕੇ ਦੇਖ ਲਓ, ਜਦੋਂ ਤੋਂ ਆਪ ਸਰਕਾਰ ਆਈ ਹੈ ਇਹਨਾਂ ਨੇ ਕਿੰਨੀਆਂ ਕੁ ਨੋਟੀਫਿਕੇਸ਼ਨਸ ਕੱਢੀਆਂ, ਕਿੰਨੀਆਂ ਕੁ ਨੌਕਰੀਆਂ ਕੱਢੀਆਂ। ਜਿਹੜੇ ਵੀ ਨਿਯੁਕਤੀ ਪੱਤਰ ਦੇ ਰਹੇ ਆ ਉਹ ਨੌਕਰੀਆਂ, ਚਾਹੇ ਉਹ ਉਣਾਹਠ ਚੁਰਾਨਵੇਂ ਹੋਵੇ ਜਿਨ੍ਹਾਂ ਦਾ ਵੀ ਧਰਨਾ ਲੱਗਿਆ ਹੋਇਆ, ਜਾਂ ਉਹ ਮਾਸਟਰ ਕੇਡਰ ਦੀਆਂ ਹੋਣ, ਉਹ ਵੀ ਪਹਿਲਾਂ ਨਿਕਲੀਆਂ ਹੋਈਆਂ ਸੀ। ਉਹ ਹੁਣ ਇਹਨਾਂ ਨੇ ਸਿਰਫ ਨਿਯੁਕਤੀ ਪੱਤਰ ਵੰਡੇ। ਕੇਵਲ ਨਿਯੁਕਤੀ ਪੱਤਰ ਵੰਡਣ ਨਾਲ ਬਦਲਾਅ ਨਹੀਂ ਆ ਜਾਂਦਾ। ਬਦਲਾਅ ਸਿਰਫ ਇਹਨਾਂ ਨੇ ਇਹ ਲਿਆਂਦਾ ਕਿ ਬਾਕੀ ਸਰਕਾਰਾਂ ਜਿਹੜੀਆਂ ਉਹ ਡੇਢ ਦੋ ਸਾਲ ਬਾਅਦ ਜਾਂ ਦੋ ਢਾਈ ਸਾਲਾਂ ਬਾਅਦ ਲੋਕਾਂ ਨੂੰ ਪਰੇਸ਼ਾਨ ਕਰਨੀਆਂ ਸ਼ੁਰੂ ਕਰਦੀਆਂ ਸੀ, ਇਹਨਾਂ ਨੇ ਪਾਵਰ 'ਚ ਆਉਂਦੇ ਹੀ ਇਹ ਦਿਖਾਉਣਾ ਸ਼ੁਰੂ ਕਰਤਾ ਕਿ ਸਾਡੇ ਹੱਥ 'ਚ ਹੁਣ ਪਾਵਰ ਹੈ, ਅਸੀਂ ਕਿਸੇ ਨੂੰ ਕਿਸੇ ਤਰ੍ਹਾਂ ਵੀ ਟਰੀਟ ਕਰ ਸਕਦੇ ਹਾਂ।
ਮੌਜੂਦਾ ਸਰਕਾਰ ਦੇ ਖਿਲਾਫ ਤੁਸੀਂ ਜੋ ਗੱਲਾਂ ਕਰ ਰਹੇ ਹੋ, ਜੋ ਉਹਨਾਂ ਦੇ ਕੰਮਾਂ ਦੀ ਵੀ ਤੁਸੀਂ ਕਹਿ ਰਹੇ ਨਿਖੇਧੀ ਕਰ ਰਹੇ ਹੋ ਵੀ ਨਹੀਂ ਵਧੀਆ ਉਹ ਕਰ ਰਹੇ, ਤਾਂ ਕਹਿਣ ਵਾਲੇ ਤੁਹਾਨੂੰ ਇਹ ਵੀ ਕਹਿਣਗੇ ਵੀ ਤੁਸੀਂ ਫਿਰ ਵਿਰੋਧੀ ਪਾਰਟੀਆਂ ਦੇ ਬੰਦੇ ਬਈ ਇੱਥੇ ਬਣ ਕੇ ਇਸ ਕਰਕੇ ਬੈਠੇ ਵੀ ਸਰਕਾਰ ਨੂੰ ਤੁਸੀਂ ਬਦਨਾਮ ਕਰਨਾ ਚਾਹੁੰਦੇ ਹੋ।
ਨਹੀਂ ਸਰ, ਅ, ਸਾਡੀ ਅ, ਇਹ ਨਵੀਂ ਸਰਕਾਰ ਆਉਣ ਤੋਂ ਬਾਅਦ ਜਦੋਂ ਸਾਡੀ ਭਰਤੀ ਸਿੰਗਲ ਬੈਂਚ ਤੇ ਸੀ ਤਾਂ ਇਹ ਸਰਕਾਰ ਸਾਡੀ ਭਰਤੀ ਨੂੰ ਡਿਫੈਂਡ ਕਰ ਸਕਦੀ ਸੀ, ਪਰ ਇਹਨਾਂ ਨੇ ਸਾਡੇ ਸਿੰਗਲ ਬੈਂਚ ਦੇ ਉੱਤੇ ਅ, ਚੰਗੀ ਤਰ੍ਹਾਂ ਪੈਰਵਾਈ ਨਹੀਂ ਕੀਤੀ, ਜੋ ਡਾਕੂਮੈਂਟਸ ਰਿਕੁਆਇਰਡ ਸੀ ਉਹ ਪ੍ਰੋਡਿਊਸ ਨਹੀਂ ਕੀਤੇ, ਜਿਸ ਦੀ ਵਜ੍ਹਾ ਤੇ ਅ, ਜੱਜ ਨੇ, ਸਿੰਗਲ ਬੈਂਚ ਦੇ ਜੱਜ ਨੇ ਕੁਐਸ਼ ਕਰ ਦਿੱਤੀ। ਫਿਰ ਅਸੀਂ ਧਰਨੇ ਲਗਾਏ, ਲਾਠੀ ਚਾਰਜ ਸਾਡੇ ਤੇ ਹੋਇਆ ਤੇ ਉਸ ਦੇ ਪ੍ਰੈਸ਼ਰ ਤੋਂ ਬਾਅਦ ਇਹਨਾਂ ਨੇ ਐਲਪੀਏ ਫਾਈਲ ਕੀਤੀ, ਬਟ ਇਹ ਐਲਪੀਏ ਵਿੱਚ ਵੀ ਉਹੀ ਢਿੱਲ ਮੱਠ ਦਿਖਾ ਰਿਹਾ ਤੇ ਅ, ਸਾਡੇ ਕੇਸ ਦੀ ਚੰਗੀ ਤਰ੍ਹਾਂ ਪੈਰਵਾਈ ਨਹੀਂ ਕਰ ਰਹੇ, ਜਿਸ ਦੀ ਵਜ੍ਹਾ ਅ, ਕਰਕੇ ਸਾਡੀ ਭਰਤੀ ਸਿਰੇ ਨਹੀਂ ਚੜ੍ਹ ਰਹੀ ਹੈ।
ਇਸ ਤੋਂ ਬਾਅਦ ਹੁਣ ਭਰਤੀਆਂ ਦੁਬਾਰਾ ਨਿਕਲੀਆਂ ਹੀ ਨਹੀਂ ਕਦੀ ਅਸਿਸਟੈਂਟ ਪ੍ਰੋਫੈਸਰ ਦੀਆਂ।
ਸਰ, ਉਹ ਪ੍ਰੋਸੈਸ ਚੱਲ ਰਿਹਾ, ਉਹ ਵੀ ਪਿਛਲੀ ਸਰਕਾਰ ਨੇ ਸਟਾਰਟ ਕੀਤਾ ਸੀ ਕਿ ਦੋ ਫੇਜ਼ ਦੇ ਵਿੱਚ ਭਰਤੀ ਨਿਕਲੂਗੀ, ਪਰ ਉਹ ਵੀ ਜਦੋਂ ਦੀ ਸਰਕਾਰ ਆਈ ਆ ਉਹਦੇ ਤੇ ਕੋਈ ਨਾ ਕੋਈ ਨੋਟੀਫਿਕੇਸ਼ਨ ਕੱਢਦੀ ਰਹਿੰਦੀ ਆ, ਪਰ ਉਹ ਹਜੇ ਤੱਕ ਵੀ ਉਹਦਾ ਦੋ ਤਿੰਨ ਸਾਲ ਤੱਕ ਉਹ ਭਰਤੀ ਨਹੀਂ ਨਿਕਲੂਗੀ।
ਜੇ ਦੁਬਾਰਾ ਸਰਕਾਰ ਕੋਈ ਅਸਿਸਟੈਂਟ ਪ੍ਰੋਫੈਸਰ ਲਈ ਜਾਂ ਲਾਇਬ੍ਰੇਰੀਅਨ ਲਈ ਭਰਤੀ ਕੱਢਦੀ ਆ, ਅਪੀਅਰ ਹੋਵੋਗੇ ਤੁਸੀਂ? ਆਪਣੇ ਆਪ ਨੂੰ ਮੰਨਦੇ ਹੋ ਵੀ ਅਸੀਂ ਕਾਬਲ ਹੈਗੇ ਹਾਂ, ਅਸੀਂ ਉਹਦੇ ਚ ਦੁਬਾਰਾ ਕਰਕੇ ਅਪੀਅਰ ਹੋ ਜਾਂਗੇ, ਨਿਕਲ ਜਾਂਗੇ ਫਿਰ?
ਸਰ, ਭਰਤੀ ਜਿਹੜੀ ਆ ਉਹ ਪਹਿਲਾਂ ਤਾਂ ਬਹੁਤ ਟਾਈਮ ਲਏਗੀ। ਅਸੀਂ ਆਲਰੇਡੀ ਸਾਨੂੰ ਸਟੇਸ਼ਨ ਮਿਲ ਚੁੱਕਿਆ, ਅਸੀਂ ਅਸਿਸਟੈਂਟ ਪ੍ਰੋਫੈਸਰ ਬਣ ਚੁੱਕੇ ਆ, ਸਾਨੂੰ ਸਟੇਸ਼ਨ ਵੀ ਮਿਲ ਚੁੱਕਿਆ, ਅਸੀਂ ਜੁਆਇੰਡ ਆ ਡਿਪਾਰਟਮੈਂਟ ਦੇ ਵਿੱਚ, ਸਾਡੀ ਜੁਆਇਨਿੰਗ ਹੋ ਗਈ ਆ, ਸਾਡੇ ਸੈਲਰੀ ਆਰਡਰ ਵਗੈਰਾ ਸਾਰਾ ਕੁਝ ਨਿਕਲ ਚੁੱਕਿਆ। ਹੁਣ ਅਸੀਂ ਉਹੀ ਭਰਤੀ ਦੇ ਵਿੱਚ ਦੁਬਾਰਾ ਅਪੀਅਰ ਕਿਉਂ ਹੋਵਾਂਗੇ?
ਤੁਹਾਨੂੰ ਸਟੇਸ਼ਨ ਨਹੀਂ ਮਿਲੇ ਸਿਰਫ?
ਹਾਂਜੀ ਸਰ, ਸਟੇਸ਼ਨ ਦੇਣੇ ਹਜੇ ਬਾਕੀ ਆ ਸਾਨੂੰ, ਬਾਕੀ ਸਾਰਾ ਪ੍ਰੋਸੈਸ ਸਾਡਾ ਕੰਪਲੀਟ ਹੋ ਚੁੱਕਾ ਆ।
ਜੇ ਹੁਣ ਸਰਕਾਰ ਕਹਿੰਦੀ ਹੈ ਵੀ ਇਸ ਚੀਜ਼ ਦਾ ਕੋਈ ਫਾਇਦਾ ਹੀ ਨਹੀਂ, ਤੁਹਾਨੂੰ ਲੱਗਦਾ ਵੀ ਇਹ ਕਰਨ ਦਾ ਕੋਈ ਹੱਲ ਹੈਗਾ ਹੈ? ਜੋ ਭੈਣ ਕਰ ਰਹੀ, ਜੇ ਉਹਨਾਂ ਦੀ ਸਿਹਤ ਨੂੰ ਕਰਾ ਕੋਈ ਹੋ ਹੋ ਜਾਂਦਾ, ਕੁਝ ਹੋ ਜਾਂਦਾ, ਫਿਰ ਉਹਦੀ ਜ਼ਿੰਮੇਵਾਰੀ ਤੁਸੀਂ ਕਿਹਨੂੰ ਸਮਝਦੇ ਹੋ?
ਸਰ, ਉਹਦੀ ਜ਼ਿੰਮੇਵਾਰੀ ਤਾਂ ਪੂਰੀ ਸਰਕਾਰ ਦੀ ਹੋਵੇਗੀ। ਹੁਣ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਬਚਦਾ ਹੈਗਾ। ਹੁਣ ਮੈਂ ਜੇ ਉਹ ਨੀਚੇ ਰਹਿੰਦੇ ਨੇ ਤਾਂ ਫਿਰ ਉਹਨਾਂ ਦੇ ਘਰਦਿਆਂ ਦਾ ਗੁਜ਼ਾਰਾ ਕਿਵੇਂ ਹੋਵੇਗਾ? ਉਹ ਹੁਣ ਕੀ ਆਪਣੇ ਬੱਚਿਆਂ ਨੂੰ ਮੂਹਰੇ ਤੜਫਦਾ ਦੇਖਣਗੇ? ਇਹਨੋਂ ਚੰਗਾ ਤਾਂ ਫਿਰ ਮਰਨਾ ਹੀ ਚੰਗਾ ਹੈ।
ਹੁਣ ਤੁਸੀਂ ਕੋਈ ਤੁਹਾਡੀਆਂ ਮੀਟਿੰਗਾਂ ਜਿਹੜੀਆਂ ਰੀਸੈਂਟਲੀ ਕਿਹਦੇ ਨਾਲ ਹੋਈਆਂ, ਕੀ ਕੀ ਗੱਲਬਾਤ ਹੋਈ ਉਹਦੇ ਵਿੱਚ?
ਸਾਡੀ ਜਿਹੜੀ ਇੱਕ ਮਾਰਚ ਨੂੰ ਮੀਟਿੰਗ ਹੋਈ ਸੀਗੀ, ਉਹ special principal secretary to C M ਨਾਲ ਹੋਈ ਸੀਗੀ ਸੀਐਮ ਆਫਿਸ ਦੇ ਵਿੱਚ। ਉਸ ਤੋਂ ਬਾਅਦ ਸਾਡੀ ਪੰਦਰਾਂ ਤਰੀਕ ਨੂੰ ਪੈਨਲ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮਿਨਿਸਟਰ ਤੇ ਸਾਡੇ ਡਿਪਾਰਟਮੈਂਟ ਦੇ ਸੈਕਟਰੀ ਪ੍ਰਿੰਸੀਪਲ ਸੈਕਟਰੀ ਕਮਲ ਕਿਸ਼ੋਰ ਯਾਦਵ ਸੀਗੇ। ਉਹਨਾਂ ਦੋਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਤੁਹਾਡੇ ਜਿਹੜਾ ਇਲੈਕਸ਼ਨ ਕੋਡ ਆਫ ਕੰਡਕਟ ਦਾ ਕੋਈ ਆਪਣੇ ਐਪਲੀਕੇਬਲ ਨਹੀਂ ਹੈਗਾ, ਕਿਉਂਕਿ ਤੁਸੀਂ ਆਲਰੇਡੀ ਜੁਆਇੰਡ ਆ। ਸਾਡੇ ਜਿਹੜੇ ਪੁਰਾਣੇ ਸੈਲਰੀ ਆਰਡਰ ਨਿਕਲੇ ਸੀਗੇ, ਉਹ ਵੀ ਕੋਡ ਆਫ ਕੰਡਕਟ ਲੱਗੇ ਦੇ ਵਿੱਚ ਨਿਕਲੇ ਸੀਗੇ। ਉਹ ਤਿੰਨ ਮਾਰਚ ਦੋ ਹਜ਼ਾਰ ਬਾਈ ਨੂੰ ਨਿਕਲੇ ਸੀਗੇ, ਜਦੋਂ ਕਿ ਕੋਡ ਆਫ ਕੰਡਕਟ ਲੱਗਾ ਸੀਗਾ। ਤੇ ਹੁਣ ਵੀ ਕੋਡ ਆਫ ਕੰਡਕਟ ਲੱਗਾ, ਉਦੋਂ ਅਗਰ ਪ੍ਰੋਸੈਸ ਚੱਲ ਸਕਦਾ ਸਾਡਾ ਕੋਡ ਆਫ ਕੰਡਕਟ ਦੇ ਵਿੱਚ, ਜਿਸ ਦੇ ਵਿੱਚ ਕੋਈ ਵੀ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਨਹੀਂ ਲਈ ਗਈ ਸੀਗੀ, ਤੇ ਹੁਣ ਵੀ ਕੋਡ ਆਫ ਕੰਡਕਟ ਲੱਗਾ ਤੇ ਇਸ ਦੇ ਵਿੱਚ ਵੀ ਜ਼ਰੂਰਤ ਨਹੀਂ ਹੈਗੀ। ਇਹ ਚੀਜ਼ ਦੀ ਪੁਸ਼ਟੀ ਇਸ ਵਾਰ ਜਦੋਂ ਪੰਦਰਾਂ ਤਰੀਕ ਨੂੰ ਮੀਟਿੰਗ ਹੋਈ ਸੀ ਤਾਂ ਸਾਡੇ ਸੈਕਟਰੀ ਹਾਇਰ ਐਜੂਕੇਸ਼ਨ ਨੇ ਇਹ ਵੀ ਕਿਹਾ ਸੀਗਾ ਕਿ ਇਸ ਤੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਹੋਏਗੀ, ਇਹ ਇੱਕ ਰੂਟੀਨ ਵਰਕ ਦੇ ਵਿੱਚ ਆਉਂਦਾ ਤੁਹਾਡਾ ਕੰਮ।
ਸੋ ਬਿਲਕੁਲ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਇਹ ਅਸਿਸਟੈਂਟ ਪ੍ਰੋਫੈਸਰ ਕਾਫੀ ਸਮੇਂ ਤੋਂ ਬੈਠੇ ਸੀ, ਹਾਲਾਂਕਿ ਸਰਕਾਰ ਦੇ ਨਾਲ ਗੱਲਬਾਤ ਵੀ ਚੱਲ ਰਹੀ ਸੀ, ਪਰ ਉਹ ਗੱਲਬਾਤ ਕਿਸੇ ਸਿਰੇ ਨਾ ਲੱਗਣ ਦੇ ਕਰਕੇ ਹੁਣ ਇੱਕ ਵੱਡਾ ਐਕਸ਼ਨ ਕੀਤਾ ਗਿਆ, ਇੱਕ ਵੱਡਾ ਪ੍ਰੋਗਰਾਮ ਮਿੱਥਿਆ ਗਿਆ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਜੋ ਕਿ ਹੈਂਡੀਕੈਪਟ ਵੀ ਹੈ, ਉਹਨਾਂ ਦੇ ਵੱਲੋਂ ਟੈਂਕੀ ਤੇ ਚੜ੍ਹ ਕੇ ਮਰਨ ਵਰਤ ਰੱਖ ਦਿੱਤਾ ਗਿਆ। ਪਰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਜੋ ਸਵਾਲ ਹੈ, ਜੋ ਇਹਨਾਂ ਦੀਆਂ ਮੰਗਾਂ, ਉਹਦੇ ਉੱਤੇ ਸਰਕਾਰ ਕਦ ਕਿਸ ਤਰ੍ਹਾਂ ਗੌਰ ਕਰੇਗੀ, ਸਰਕਾਰ ਕੀ ਕਰ ਸਕਦੀ ਹੈ, ਕਦੋਂ ਇਹਨਾਂ ਦਾ ਹੱਲ ਨਿਕਲੇਗਾ। ਇਹ ਸਾਰੀਆਂ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਹੈ ਤੇ ਕਦੋਂ ਇਸ ਦੇ ਜਵਾਬ ਮਿਲਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.